ਸਰ, ਅੱਜ ਆਪ ਜੀ ਵੱਲੋਂ ਸਰਨਾ ਵਿਖੇ ਕੁਝ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ ਜੀ, ਕੀ ਕਹਿਣਾ ਜੀ ਆਪ?
ਦੇਖੋ, ਲਗਾਤਾਰ ਹਲਕਾ ਭੋਆ ਦੇ ਅੰਦਰ ਜਿਹੜੇ ਪਿਛਲੇ ਸਰਕਾਰਾਂ ਵੱਲੋਂ ਅਣਗੌਲੇ ਗਏ ਵਿਕਾਸ ਕਾਰਜ ਸਨ, ਉਹਨਾਂ ਤੇ ਕੰਮ ਕੀਤਾ ਜਾ ਰਿਹਾ। ਸੋ ਜਿਸ ਤਰ੍ਹਾਂ ਕੱਲ੍ਹ ਸਰਨੇ ਦੇ ਅੰਦਰ ਵਾਰਡ ਨੰਬਰ 44 ਦੇ ਵਿੱਚ 50 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਉਹ ਬੋਰ ਦਾ, ਡਰਿੰਕਿੰਗ ਵਾਟਰ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਸੋ ਅੱਜ ਫਿਰ ਦੁਬਾਰਾ ਵਾਰਡ ਨੰਬਰ 43, ਵਾਰਡ ਨੰਬਰ 44, 42 ਔਰ ਇਹਨਾਂ ਤਿੰਨ ਵਾਰਡਾਂ ਦੇ ਅੰਦਰ ਜਿਹੜਾ ਅੱਜ ਲਗਭਗ 2 ਕਰੋੜ 30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਗਲੀਆਂ ਬਣਨੀਆਂ ਨੇ ਇਹਨਾਂ ਵਾਰਡਾਂ ਦੇ ਅੰਦਰ, ਉਹਦੇ ਨਿਰਮਾਣ ਕਾਰਜਾਂ ਦਾ ਜਿਹੜਾ ਉਹ ਮਤਲਬ ਅੱਜ ਇੱਥੇ ਉਹਦੇ ਵਰਕਿੰਗ ਆਰਡਰ ਜਿਹੜੇ ਆ ਉਹ ਜਾਰੀ ਕੀਤੇ ਗਏ ਆ। ਸੋ ਕੱਲਾ ਕੱਲਾ ਜਿਹੜਾ ਵਾਅਦਾ ਅਸੀਂ ਆਪਣੇ ਹਲਕੇ ਦੇ ਲੋਕਾਂ ਨਾਲ ਕੀਤਾ, ਇਹ ਵਾਰਡ ਜਿਹੜੇ ਆ ਨਗਰ ਨਿਗਮ ਪਠਾਨਕੋਟ 'ਚ ਪੈਂਦੇ ਆ। ਸੋ ਮੈਨੂੰ ਖੁਸ਼ੀ ਹੈ ਕਿ ਲੰਬੇ ਸਮੇਂ ਤੋਂ ਜਿਹੜੀਆਂ ਗਲੀਆਂ ਦੀ ਅਣਹੋਂਦ ਸੀਗੀ, ਜਿਹੜੀਆਂ ਬਣਨੀਆਂ ਚਾਹੀਦੀਆਂ ਸਨ, ਪਰ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਬਣਾਈਆਂ ਗਈਆਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿੱਥੇ ਬਾਕੀ ਪੰਜਾਬ ਦੇ ਅੰਦਰ ਵਿਕਾਸ ਕਾਰਜ ਤੇਜ਼ੀ ਨਾਲ ਚੱਲ ਰਹੇ ਆ, ਉੱਥੇ ਜਿਹੜੇ ਮੇਰੇ ਵਾਰਡ ਨੇ, ਇਹਨਾਂ ਦੇ ਅੰਦਰ ਅੱਜ ਵਰਕਿੰਗ ਆਰਡਰ ਦੇ ਕੇ ਜਿਹੜਾ ਆ ਉਹ ਕੰਮ ਕਰਨ ਦੀ ਪ੍ਰਕਿਰਿਆ ਦਾ ਰਾਹ ਪੱਧਰਾ ਕੀਤਾ ਗਿਆ। ਸੋ 2 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ ਲਾਈਟ ਆਪਣਾ ਗਲੀਆਂ ਬਣਨੀਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਸਟਰੀਟ ਲਾਈਟਾਂ, ਹਾਈ ਮਾਸਟ ਲਾਈਟ ਜਿਹੜੀ ਹੈ ਵੱਡੀਆਂ, ਉਹ ਵੀ ਨਾਲ ਲੱਗਣਗੀਆਂ। ਸੋ ਹਰ ਤਰ੍ਹਾਂ ਦੀ ਸੁਵਿਧਾ ਇਹਨਾਂ, ਕਿਉਂਕਿ ਇਹ ਨਵੇਂ ਪਿੰਡ ਜਿਹੜੇ ਆ ਨਗਰ ਨਿਗਮ 'ਚ ਸ਼ਾਮਲ ਹੋਏ ਸਨ, ਸੋ ਇਸ ਕਰਕੇ ਨਗਰ ਨਿਗਮ ਵਾਲੀਆਂ ਸਹੂਲਤਾਂ ਪ੍ਰੋਪਰ ਇਹਨਾਂ ਪਿੰਡਾਂ 'ਚ ਆਉਣ, ਇਹਦੇ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਸੋ ਬਸ ਬਹੁਤ ਜਲਦੀ ਇਹਨਾਂ ਗਲੀਆਂ ਦੇ ਕੰਮਾਂ ਦਾ ਜਿਹੜਾ ਉਹਨੂੰ ਆਰੰਭ ਕੀਤਾ ਜਾਵੇਗਾ।
ਸਰ, ਅੱਜ ਆਪ ਜੀ ਵੱਲੋਂ ਸਰਨਾ ਵਿਖੇ ਕੁਝ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ ਜੀ, ਕੀ ਕਹਿਣਾ ਜੀ ਆਪ?
ਦੇਖੋ, ਲਗਾਤਾਰ ਹਲਕਾ ਭੋਆ ਦੇ ਅੰਦਰ ਜਿਹੜੇ ਪਿਛਲੇ ਸਰਕਾਰਾਂ ਵੱਲੋਂ ਅਣਗੌਲੇ ਗਏ ਵਿਕਾਸ ਕਾਰਜ ਸਨ, ਉਹਨਾਂ ਤੇ ਕੰਮ ਕੀਤਾ ਜਾ ਰਿਹਾ। ਸੋ ਜਿਸ ਤਰ੍ਹਾਂ ਕੱਲ੍ਹ ਸਰਨੇ ਦੇ ਅੰਦਰ ਵਾਰਡ ਨੰਬਰ 44 ਦੇ ਵਿੱਚ 50 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਉਹ ਬੋਰ ਦਾ, ਡਰਿੰਕਿੰਗ ਵਾਟਰ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਸੋ ਅੱਜ ਫਿਰ ਦੁਬਾਰਾ ਵਾਰਡ ਨੰਬਰ 43, ਵਾਰਡ ਨੰਬਰ 44, 42 ਔਰ ਇਹਨਾਂ ਤਿੰਨ ਵਾਰਡਾਂ ਦੇ ਅੰਦਰ ਜਿਹੜਾ ਅੱਜ ਲਗਭਗ 2 ਕਰੋੜ 30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਗਲੀਆਂ ਬਣਨੀਆਂ ਨੇ ਇਹਨਾਂ ਵਾਰਡਾਂ ਦੇ ਅੰਦਰ, ਉਹਦੇ ਨਿਰਮਾਣ ਕਾਰਜਾਂ ਦਾ ਜਿਹੜਾ ਉਹ ਮਤਲਬ ਅੱਜ ਇੱਥੇ ਉਹਦੇ ਵਰਕਿੰਗ ਆਰਡਰ ਜਿਹੜੇ ਆ ਉਹ ਜਾਰੀ ਕੀਤੇ ਗਏ ਆ। ਸੋ ਕੱਲਾ ਕੱਲਾ ਜਿਹੜਾ ਵਾਅਦਾ ਅਸੀਂ ਆਪਣੇ ਹਲਕੇ ਦੇ ਲੋਕਾਂ ਨਾਲ ਕੀਤਾ, ਇਹ ਵਾਰਡ ਜਿਹੜੇ ਆ ਨਗਰ ਨਿਗਮ ਪਠਾਨਕੋਟ 'ਚ ਪੈਂਦੇ ਆ। ਸੋ ਮੈਨੂੰ ਖੁਸ਼ੀ ਹੈ ਕਿ ਲੰਬੇ ਸਮੇਂ ਤੋਂ ਜਿਹੜੀਆਂ ਗਲੀਆਂ ਦੀ ਅਣਹੋਂਦ ਸੀਗੀ, ਜਿਹੜੀਆਂ ਬਣਨੀਆਂ ਚਾਹੀਦੀਆਂ ਸਨ, ਪਰ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਬਣਾਈਆਂ ਗਈਆਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿੱਥੇ ਬਾਕੀ ਪੰਜਾਬ ਦੇ ਅੰਦਰ ਵਿਕਾਸ ਕਾਰਜ ਤੇਜ਼ੀ ਨਾਲ ਚੱਲ ਰਹੇ ਆ, ਉੱਥੇ ਜਿਹੜੇ ਮੇਰੇ ਵਾਰਡ ਨੇ, ਇਹਨਾਂ ਦੇ ਅੰਦਰ ਅੱਜ ਵਰਕਿੰਗ ਆਰਡਰ ਦੇ ਕੇ ਜਿਹੜਾ ਆ ਉਹ ਕੰਮ ਕਰਨ ਦੀ ਪ੍ਰਕਿਰਿਆ ਦਾ ਰਾਹ ਪੱਧਰਾ ਕੀਤਾ ਗਿਆ। ਸੋ 2 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ ਲਾਈਟ ਆਪਣਾ ਗਲੀਆਂ ਬਣਨੀਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਸਟਰੀਟ ਲਾਈਟਾਂ, ਹਾਈ ਮਾਸ ਲਾਈਟ ਜਿਹੜੀ ਹੈ ਵੱਡੀਆਂ, ਉਹ ਵੀ ਨਾਲ ਲੱਗਣਗੀਆਂ। ਸੋ ਹਰ ਤਰ੍ਹਾਂ ਦੀ ਸੁਵਿਧਾ ਇਹਨਾਂ, ਕਿਉਂਕਿ ਇਹ ਨਵੇਂ ਪਿੰਡ ਜਿਹੜੇ ਨਗਰ ਨਿਗਮ 'ਚ ਸ਼ਾਮਲ ਹੋਏ ਸਨ, ਸੋ ਇਸ ਕਰਕੇ ਨਗਰ ਨਿਗਮ ਵਾਲੀਆਂ ਸਹੂਲਤਾਂ ਪ੍ਰੋਪਰ ਇਹਨਾਂ ਪਿੰਡਾਂ 'ਚ ਆਉਣ, ਇਹਦੇ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਸੋ ਬਸ ਬਹੁਤ ਜਲਦੀ ਇਹਨਾਂ ਗਲੀਆਂ ਦੇ ਕੰਮਾਂ ਦਾ ਜਿਹੜਾ ਉਹਨੂੰ ਆਰੰਭ ਕੀਤਾ ਜਾਵੇਗਾ।